ਕਹਿੰਦੇ ਇੱਕ ਵਾਰ ਨਾ ਇੱਕ ਥਾਂ ਦੇ ਉੱਤੇ ਕੁੱਤਾ ਰਿਹਾ ਕਰਦਾ ਸੀ। ਕਹਿੰਦੇ ਉਹ ਇੰਨਾ ਆਲਸੀ ਸੀ ਕਿ ਵੀ ਕਿਤੇ ਵੀ ਨਹੀਂ ਸੀ ਜਾਇਆ ਕਰਦਾ। ਇੱਕ ਥਾਂ ਦੇ ਉੱਤੇ ਉਹ ਹਮੇਸ਼ਾ ਬੈਠਾ ਰਿਹਾ ਕਰਦਾ ਸੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਉਹ ਜਮਾਂ ਹੀ ਆਪਣੀ ਥਾਂ ਤੋਂ ਨਾ ਹਿੱਲਿਆ ਕਰਦਾ। ਜੇਕਰ ਕੁੱਤੇ ਕੋਈ ਰੋਟੀ ਟੁੱਕ ਜਾਂ ਕੋਈ ਵੀ ਟੁਕੜਾ ਕੁਝ ਲੈ ਕੇ ਆਉਂਦੇ ਤੇ ਉਹਨਾਂ ਤੋਂ ਖੋਹ ਕੇ ਖਾ ਕੇ ਤੇ ਫਿਰ ਉਸੇ ਕੰਧ ਦੇ ਕੋਲ ਬੈਠ ਜਾਇਆ ਕਰਦਾ। ਕਹਿੰਦੇ ਇੱਕੋ ਥਾਂ ਤੇ ਬੈਠ ਬੈਠ ਕੇ ਉਹ ਹਿਲਣਾ ਜੁਲਣਾ ਵੀ ਉੱਥੋਂ ਕਦੇ ਨਹੀਂ ਸੀ ਕਰਦਾ। ਕਹਿੰਦੇ ਹੌਲੀ ਹੌਲੀ ਜਿਹੜੇ ਕੁੱਤੇ ਨੇ, ਉਹ ਸੁੰਨਸਾਨ ਥਾਂ ਸੀ, ਉੱਥੇ ਜਿਹੜੇ ਵੀ ਕੁੱਤੇ ਨੇ ਕੋਈ ਸ਼ੈ ਲੈ ਕੇ ਆਇਆ ਕਰਨੀ, ਉਹਨੇ ਖੋਹ ਕੇ ਤੇ ਖਾ ਜਾਇਆ ਕਰਨੀ। ਹੌਲੀ ਹੌਲੀ ਕੀ ਹੋਇਆ ਵੀ ਉੱਠ ਕੇ ਆਪ ਤੇ ਕਿਸੇ ਦੇ ਘਰ ਜਾਇਆ ਨਹੀਂ ਸੀ ਕਰਦਾ, ਇਸ ਕਰਕੇ ਰੋਟੀ ਟੁੱਕ ਕੀ ਸੀ ਮਿਲਣਾ। ਪਰ ਜਦੋਂ ਉੱਥੇ ਕੋਈ ਗਾਂ, ਪੰਛੀ, ਜਨੌਰ ਕੋਈ ਵੀ ਕੁਝ ਲੈ ਕੇ ਆਉਂਦਾ, ਕੁੱਤਾ ਬਿੱਲਾ ਲੈ ਕੇ ਆਉਂਦਾ, ਤੇ ਹੌਲੀ ਹੌਲੀ ਉੱਥੋਂ ਖੋਹ ਕੇ ਉਹ ਖਾ ਜਾਇਆ ਕਰਦਾ ਤੇ ਉਸੇ ਥਾਂ ਤੇ ਬੈਠ ਜਾਇਆ ਕਰਦਾ। ਕਹਿੰਦੇ ਫਿਰ ਹੌਲੀ ਹੌਲੀ ਉਹ ਚੀਜ਼ਾਂ ਤੋਂ ਜਾਨਵਰ, ਪੰਛੀ, ਕੁੱਤੇ ਉਹ ਸਾਰੇ ਜਾਣੂ ਹੋ ਗਏ ਵੀ ਉਹਨੇ ਖੋਹ ਕੇ ਖਾ ਜਾਇਆ ਨੇ। ਕਹਿੰਦੇ ਹੌਲੀ ਹੌਲੀ ਉੱਥੇ ਕੁੱਤਿਆਂ, ਬਿੱਲੀਆਂ, ਹੋਰ ਜਨੌਰਾਂ ਨੇ ਜਾਣਾ ਬੰਦ ਕਰ ਦਿੱਤਾ। ਕਹਿੰਦੇ ਇੱਕ ਹਫ਼ਤਾ ਲਗਾਤਾਰ ਭੁੱਖੇ ਰਹਿਣ ਤੋਂ ਬਾਅਦ ਜਦੋਂ ਇੰਨਾ ਅੰਤਾਂ ਦੀ ਭੁੱਖ ਲੱਗ ਗਈ ਨਾ ਵੀ ਕੋਈ ਰਾਹ ਨਾ ਲੱਭਿਆ। ਕਹਿੰਦੇ ਉੱਠ ਕੇ ਕਹਿੰਦਾ ਵੀ ਚਲੋ ਕਿਤੇ ਜਾਣਾ ਹੀ ਪੈਣਾ, ਵੀ ਹੌਲੀ ਹੌਲੀ ਇੱਥੋਂ ਸਾਰੇ ਜਨੌਰ ਜਿਹੜੇ ਨੇ ਤੇ ਆਪਣੇ ਕੁੱਤੇ ਨੇ ਉਹ ਇੱਥੋਂ ਥਾਂ ਛੱਡ ਗਏ ਨੇ, ਤੇ ਚਲੋ ਮੈਂ ਵੀ ਹੁਣ ਕੋਈ ਉੱਠਣ ਦਾ ਥੋੜ੍ਹਾ ਹੌਸਲਾ ਕਰਾਂ ਤੇ ਅੱਗੇ ਜਾ ਕੇ ਕੁਝ ਖਾਵਾਂਗਾ। ਕਹਿੰਦੇ ਹੌਲੀ ਹੌਲੀ ਤੁਰਦਾ ਅੱਗੇ ਜਾਂਦਾ, ਇੱਕ ਥਾਂ 'ਤੇ ਜਾ ਕੇ ਦੇਖਦਾ ਹੈ ਵੀ ਉੱਥੇ ਬੜੀਆਂ ਸਾਰੀਆਂ ਚਿੜੀਆਂ ਚੋਗਾ ਚੁਗਣ ਦੀਆਂ ਨੇ। ਉਹਨਾਂ 'ਤੇ ਝਪੱਟਾ ਮਾਰਦਾ, ਪਰ ਉਹ ਜਿਹੜੀਆਂ ਚਿੜੀਆਂ ਸਨ ਉਹ ਬੜੀ ਤੇਜ਼ੀ ਦੇ ਨਾਲ ਉੱਥੋਂ ਉੱਡ ਕੇ ਤੇ ਤੁਰ ਜਾਂਦੀਆਂ ਨੇ। ਹੁਣ ਹਫ਼ਤਾ ਹੋ ਗਿਆ ਸੀ, ਕੁਝ ਵੀ ਨਹੀਂ ਸੀ ਖਾਧਾ, ਤੁਰਿਆ ਵੀ ਨਹੀਂ ਸੀ ਜਾਣ ਦਿਆ ਤੇ ਐਵੇਂ ਝਪੱਟਾ ਵੀ ਤੇ ਕਿੱਥੇ ਵੱਜਣਾ ਸੀ। ਕਹਿੰਦੇ ਹੌਲੀ ਹੌਲੀ ਅਗਾਂਹ ਗਿਆ, ਅਗਾਂਹ ਜਾ ਕੇ ਉੱਥੇ ਬੈਠ ਜਾਂਦਾ ਵੀ ਕੋਈ ਹਿੰਮਤ ਨਹੀਂ ਰਹਿ ਗਈ ਹੁਣ ਵੀ ਮੈਂ ਕੁਝ ਖਾ ਸਕਾਂ। ਕਹਿੰਦੇ ਇੱਕ ਪਾਸੇ ਬੈਠਾ ਸੀ, ਇੰਨੇ ਨੂੰ ਸਾਹਮਣੇ ਨਾ ਇੱਕ ਦਰਿਆ ਦਿਸਦਾ। ਦਰਿਆ ਤੇ ਕਹਿੰਦਾ ਚਲ ਹੋਰ ਨਹੀਂ ਕੁਝ ਤੇ ਪਾਣੀ ਪੀ ਲਿਆ ਜਾਵੇ। ਹੌਲੀ ਹੌਲੀ ਹਿੰਮਤ ਕਰਕੇ ਖੜ੍ਹਾ ਹੁੰਦਾ ਤੇ ਜਾ ਕੇ ਉੱਥੇ ਪਾਣੀ ਪੀਂਦਾ। ਕਹਿੰਦੇ ਜਦੋਂ ਪਾਣੀ ਪੀਤਾ ਨਾ ਤੇ ਆਪਣਾ ਉੱਥੇ ਨਾ ਦੇਖਦਾ ਵੀ ਦਰਿਆ ਦੇ ਪਾਣੀ ਵਿੱਚ ਨਾ ਇੱਕ ਵੱਡਾ ਸਾਰਾ ਹਾਥੀ ਤਰਿਆ ਆਉਣ ਦਿਆ ਕੰਢੇ ਕੰਢੇ ਦੇ ਨਾਲ। ਉਹਨੂੰ ਵੇਖ ਕੇ ਜਿਵੇਂ ਉਹਨੂੰ ਚਾਅ ਚੜ੍ਹ ਗਿਆ ਹੋਵੇ ਵੀ ਮੇਰੇ ਰੋਟੀ ਦਾ ਪ੍ਰਬੰਧ ਹੋ ਗਿਆ। ਕਹਿੰਦੇ ਜਦੋਂ ਉਹ ਕੋਲ ਹਾਥੀ ਆਇਆ ਨਾ ਤੇ ਇੱਕੋ ਦਮ ਛਾਲ ਮਾਰ ਕੇ ਤੇ ਉਹਦੇ ਉੱਤੋਂ ਬਹਿ ਗਿਆ। ਕਹਿੰਦੇ ਉਹਨੂੰ ਖਾਧਾ ਤੇ ਮਨ 'ਚ ਸੋਚਣ ਲੱਗਾ ਵੀ ਇਹ ਤੇ ਮੇਰੀ ਸਾਰੀ ਜ਼ਿੰਦਗੀ ਦਾ ਮੈਨੂੰ ਭੋਜਨ ਮਿਲ ਗਿਆ, ਜਦੋਂ ਭੁੱਖ ਲੱਗੇਗੀ ਉਦੋਂ ਇਹਨੂੰ ਖਾ ਲਿਆ ਕਰਾਂਗਾ, ਜਦੋਂ ਤ੍ਰੇਹ ਲੱਗੇ ਕਰੇਗੀ ਉਦੋਂ ਵਿੱਚ ਪਾਣੀ ਪੀ ਲਿਆ ਕਰਾਂਗਾ। ਮਨ ਦੇ ਵਿੱਚ ਬੜੀਆਂ ਵਿਉਂਤਾਂ ਘੜਦਾ ਪਿਆ ਵੀ ਹੁਣ ਤੇ ਸਾਰੀ ਜ਼ਿੰਦਗੀ ਆਰਾਮ ਨਾਲ ਬੈਠ ਕੇ ਖਾ ਸਕਦਾ, ਹੁਣ ਤਾਂ ਭੁੱਖ ਵਾਲਾ ਵੀ ਕੋਈ ਚੱਕਰ ਨਹੀਂ ਹੈਗਾ। ਕਹਿੰਦੇ ਉਹ ਜਿਵੇਂ ਜਿਵੇਂ ਖਾਈ ਜਾਂਦਿਆ ਸੀ, ਹੁਣ ਭੁੱਖ ਲੱਗਣੀ ਉਹਨੇ ਖਾ ਲਿਆ ਕਰਨਾ ਤੇ ਪਾਣੀ ਵਿੱਚੋਂ ਪੀ ਲਿਆ ਕਰਨਾ। ਕਹਿੰਦੇ ਹੁਣ ਪਾਣੀ ਦਾ ਵਹਾਅ ਜਿਵੇਂ ਜਿਵੇਂ ਅੱਗੇ ਵੱਧ ਜਾਂਦੇ ਸੀ ਨਾ, ਉਵੇਂ ਉਵੇਂ ਪਾਣੀ ਦਾ ਵਹਾਅ ਕੋਈ 2 ਦਿਨ ਬਾਅਦ ਜ਼ਿਆਦਾ ਹੋ ਗਿਆ। ਕਹਿੰਦੇ ਫਿਰ ਅਗਲੇ 2 ਦਿਨ ਲੰਘੇ ਤੇ ਪਾਣੀ ਦਾ ਵਹਾਅ ਹੋਰ ਜ਼ਿਆਦਾ ਹੋ ਗਿਆ।
ਕਹਿੰਦੇ ਉਹਨੂੰ ਆਪਣੇ ਆਪ 'ਚ ਬੜੀ ਸ਼ਾਂਤੀ ਸੀ ਵੀ ਉੱਤੇ ਬੈਠਾ ਹੀ ਖਾਣ ਦਿਆਂ ਵਾਂ ਤਾਂ ਵਿੱਚੋਂ ਪਾਣੀ ਪੀ ਲੈਂਦਾ ਵਾਂ। ਕਹਿੰਦੇ 2-4 ਦਿਨ ਹੋਰ ਲੰਘੇ, ਪਾਣੀ ਦਾ ਵਹਾਅ ਜ਼ਿਆਦਾ ਹੋਇਆ ਤੇ ਉਹ ਜਿਹੜਾ ਦਰਿਆ ਸੀ ਉਹਨੇ ਆਪਣਾ ਪਾਣੀ ਜਾ ਕੇ ਇੱਕ ਵੱਡੇ ਸਾਰੇ ਸਮੁੰਦਰ ਦੇ ਵਿੱਚ ਸੁੱਟ ਦਿੱਤਾ। ਕਹਿੰਦੇ ਹੁਣ ਹੌਲੀ ਹੌਲੀ ਇਹ ਜਿਹੜਾ ਸੀ ਹਾਥੀ ਸੀ ਉਹਦੇ ਵਿੱਚ ਡਿੱਗ ਗਿਆ। ਕਹਿੰਦੇ ਹੁਣ ਆਸੇ-ਪਾਸੇ ਜਿੱਧਰ ਵੀ ਨਿਗਾਹ ਮਾਰਦਾ ਉੱਧਰ ਸਿਰਫ ਪਾਣੀ ਹੀ ਪਾਣੀ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਕਹਿੰਦੇ ਉਹ ਪਾਣੀ ਜਿਹੜਾ ਸੀ ਉਹ ਖਾਰਾ ਹੋਣ ਕਰਕੇ ਜਿਹੜੀ ਹਾਥੀ ਦੀ ਦੇਹ ਸੀ ਉਹ ਹੌਲੀ ਹੌਲੀ ਸੜਨ ਲੱਗੀ। ਕਹਿੰਦੇ ਹੁਣ ਹੋਰ ਆਸੇ-ਪਾਸੇ ਉਹਨੂੰ ਪਰਿੰਦਾ ਕੁਝ ਨਹੀਂ ਸੀ ਦਿਖਦਾ। ਹੁਣ ਹੋਰ ਕੀ ਕਰ ਸਕਦਾ ਸੀ? ਕਹਿੰਦੇ ਉਹਨੇ ਉਹੀ ਗਲਿਆ ਸੜਿਆ ਉਹਦਾ ਮਾਸ ਖਾ ਕੇ ਤੇ ਉੱਥੋਂ ਪਾਣੀ ਪੀਤਾ। ਕਹਿੰਦੇ ਹੁਣ ਹੋਰ ਕੀ ਸੀ ਵੀ ਉਹਦਾ ਜਿਹੜਾ ਮਾਸ ਸੀ ਇੰਨਾ ਗਲ ਗਿਆ ਵੀ ਉਹ ਸਿਰਫ ਹੱਡੀਆਂ ਦਾ ਢਾਂਚਾ ਰਹਿ ਗਿਆ ਤੇ ਉਹਦੇ ਉੱਤੇ ਹੀ ਬੈਠਾ ਸੀ। ਹੁਣ ਮਨ ਵਿੱਚ ਪਛਤਾਉਣ ਦਿਆ ਸੀ। ਕਹਿੰਦਾ ਵੀ ਮੈਂ ਜੇ ਮਾੜਾ ਜਿਹਾ ਉੱਦਮ ਕਰਦਾ ਤੇ ਇੱਕ ਵਾਰ ਪੇਟ ਭਰ ਗਿਆ ਸੀ ਤੇ ਮੈਂ ਤੇ ਛਾਲ ਮਾਰ ਕੇ ਬਾਹਰ ਜਾਂਦਾ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਬਚਾ ਸਕਦਾ ਸੀ, ਪਰ ਮੈਂ ਤਾਂ ਆਪਣੀ ਜ਼ਿੰਦਗੀ ਆਪ 'ਚ ਦੁੱਖਾਂ 'ਚ ਪਾ ਲਈ ਹੈ। ਐਵੇਂ ਲੱਗਦਾ ਹੁਣ ਮੇਰੀ ਜ਼ਿੰਦਗੀ ਦੇ ਸਵਾਸ ਬਹੁਤ ਘੱਟ ਨੇ। ਕਹਿੰਦੇ ਮੈਂ ਸਾਰੀ ਜ਼ਿੰਦਗੀ ਤਿੰਨ ਹੀ ਚੀਜ਼ਾਂ ਗੱਲਾਂ ਸਿੱਖੀਆਂ ਨੇ ਤੇ ਉਹ ਤਿੰਨ ਚੀਜ਼ਾਂ ਤੇ ਜੋ ਵੀ ਅਮਲ ਕਰੇਗਾ ਉਹ ਜ਼ਿੰਦਗੀ 'ਚ ਕਦੀ ਦੁੱਖ ਨਹੀਂ ਰਹੇਗਾ। ਪਹਿਲੀ ਚੀਜ਼ ਕਹਿੰਦਾ ਹੈ, ਜੋ ਮਨੁੱਖ ਆਲਸ ਕਰਦਾ ਹੈ, ਸਮੇਂ ਨੂੰ ਅਜਾਇਆ ਗਵਾਉਂਦਾ ਹੈ, ਸਮਾਂ ਫਿਰ ਉਹਨੂੰ ਗਵਾ ਦਿੰਦਾ ਹੈ। ਜੋ ਆਲਸ ਨੂੰ ਗਲਵੱਕੜੀ ਪਾਉਂਦਾ ਹੈ ਉਹ ਹਮੇਸ਼ਾ ਖਾਲੀ ਰਹਿ ਜਾਂਦਾ ਹੈ। ਕਹਿੰਦੇ ਮੈਂ ਹਮੇਸ਼ਾ ਆਲਸ ਨੂੰ ਗਲਵੱਕੜੀ ਪਾਈ, ਆਲਸ ਕਰਕੇ ਮੈਂ ਇੱਕ ਥਾਂ ਤੇ ਬੈਠਾ ਰਹਿੰਦਾ ਸੀ। ਜੇ ਮੈਂ ਉੱਥੇ ਹਿੰਮਤ ਕਰਦਾ, ਕਿਸੇ ਦੇ ਦਰ ਤੇ ਜਾਂਦਾ ਤੇ ਮੈਨੂੰ ਅੱਜ ਇੰਨੇ ਧੱਕੇ ਖਾਣ ਦੀ ਜ਼ਰੂਰਤ ਹੀ ਨਹੀਂ ਸੀ ਪੈਣਾ। ਮੇਰੇ ਆਲਸ ਨੇ ਹੀ ਅੱਜ ਮੇਰੀ ਜਾਨ ਲੈ ਲਈ ਹੈ। ਦੂਜੀ ਗੱਲ ਕਹੀ, ਜੋ ਮਨੁੱਖ ਲਾਲਚ ਕਰਦਾ ਉਹ ਕਦੇ ਵੀ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੁੰਦਾ। ਜਿਵੇਂ ਮੈਂ ਅੱਜ ਜਾਨ ਹੀ ਗਵਾ ਬੈਠਣ ਲੱਗਾ। ਲਾਲਚ ਕਦੇ ਨਾ ਕਰੋ। ਜੋ ਮਨੁੱਖ ਜਿਸ ਚੀਜ਼ ਦਾ ਲਾਲਚ ਕਰਦਾ ਉਹ ਚੀਜ਼ ਓਨੀ ਹੀ ਦੂਰ ਹੁੰਦੀ ਜਾਂਦੀ ਹੈ। ਪਰਮਾਤਮਾ ਦਾ ਨਾਮ ਲੈ ਕੇ ਆਪਣੀ ਕਿਰਤ ਕਰੋ, ਪਰਮਾਤਮਾ ਉਹ 'ਚ ਜ਼ਰੂਰ ਰੰਗ ਲੈ ਕੇ ਆਉਣਗੇ। ਤੀਜੀ ਚੀਜ਼, ਜੋ ਦੂਜਿਆਂ ਦੇ ਭਰੋਸੇ ਬੈਠਦਾ ਉਹ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੁੰਦੇ, ਕਿਉਂਕਿ ਸਹਾਰਾ ਭਾਲਣ ਵਾਲੇ ਕਦੀ ਅਮੀਰ ਨਹੀਂ ਹੁੰਦੇ। ਉਹਨਾਂ ਵਿੱਚ ਹਿੰਮਤ ਤੇ ਹੌਸਲੇ ਦੀ ਘਾਟ ਹੁੰਦੀ ਹੈ ਤੇ ਉਹੀ ਚੀਜ਼ ਉਹਨਾਂ ਨੂੰ ਬੁਜ਼ਦਿਲ ਬਣਾ ਕੇ ਰੱਖਦੀ ਹੈ। ਜੋ ਇਹਨਾਂ ਤਿੰਨਾਂ ਗੱਲਾਂ ਨੂੰ ਮੰਨਦਾ ਉਹ ਹਮੇਸ਼ਾ ਸੁਖੀ ਰਹਿੰਦਾ। ਜਿਵੇਂ ਕੁੱਤੇ ਨੇ ਹੋਰਾਂ ਦਾ ਸਹਾਰਾ ਭਾਲ ਕੇ ਵੀ ਹੋਰਾਂ ਦੇ ਸਿਰ ਤੋਂ ਢਿੱਡ ਭਰਨਾ ਚਾਹਿਆ ਤੇ ਅੱਜ ਉਹ ਮੌਤ ਦੇ ਮੂੰਹ ਵਿੱਚ ਸੀ। ਜੋ ਵੀ ਮਨੁੱਖ ਐਵੇਂ ਕਰਦਾ ਉਹ ਹਮੇਸ਼ਾ ਹਾਰਦਾ ਹੀ ਹਾਰਦਾ, ਨਾ ਕਾਮਯਾਬ ਰਹਿੰਦਾ। ਪਰ ਜੋ ਇਹ ਤਿੰਨ ਗੱਲਾਂ ਤੇ ਅਮਲ ਕਰਦਾ, ਕਦੇ ਆਲਸ ਨਹੀਂ ਕਰਦਾ, ਕਦੇ ਲਾਲਚ ਨਹੀਂ ਕਰਦਾ ਤੇ ਦੂਜਿਆਂ ਦੇ ਭਰੋਸੇ ਨਹੀਂ ਬੈਠਦਾ, ਉਹ ਹਮੇਸ਼ਾ ਜ਼ਿੰਦਗੀ ਵਿੱਚ ਕਾਮਯਾਬ ਹੁੰਦਾ। ਕੁੱਤੇ ਨੇ ਤਿੰਨ ਗੱਲਾਂ ਮਨੁੱਖ ਨੂੰ ਦੱਸੀਆਂ ਨੇ। ਜੇਕਰ ਆਪਾਂ ਹਮੇਸ਼ਾ ਅੰਮ੍ਰਿਤ ਵੇਲੇ ਉੱਠੀਏ, ਜੋ ਅੰਮ੍ਰਿਤ ਵੇਲੇ ਉੱਠਦੇ ਨੇ ਨਾ, ਉਹਨਾਂ ਕੋਲ ਦੂਜੇ ਲੋਕਾਂ ਨਾਲੋਂ ਰੋਜ਼ ਦਾ ਸਮਾਂ ਵੱਧ ਹੁੰਦਾ ਤੇ ਅੰਮ੍ਰਿਤ ਵੇਲੇ ਕੀਤੇ ਕਾਰਜ ਹਮੇਸ਼ਾ ਨੇਪਰੇ ਵੀ ਚੜ੍ਹਦੇ ਨੇ। ਉਸ ਸਮੇਂ ਕੀਤੇ ਕਾਰਜ ਹਮੇਸ਼ਾ ਫੁਰਤੀ ਨਾਲ ਹੁੰਦੇ ਨੇ ਤੇ ਉਹ ਆਪਾਂ ਨੂੰ ਅੱਗੇ ਲੈ ਕੇ ਜਾਂਦੇ ਨੇ। ਦੂਸਰੀ ਗੱਲ, ਕਦੇ ਵੀ ਨਾ ਲਾਲਚ ਨਹੀਂ ਕਰਨਾ ਚਾਹੀਦਾ। ਆਪਾਂ ਕਈ ਵਾਰ ਕੀ ਕਰਦੇ ਹਾਂ, ਕਿਸੇ ਚੀਜ਼ ਦੇ ਨਾਲ ਲਾਲਚ ਵਿੱਚ ਫਸ ਜਾਂਦੇ ਹਾਂ।
ਵੀ ਇਹ ਚੀਜ਼ ਇੰਨੀ ਚਾਹੀਦੀ ਜਾਂ ਐਵੇਂ ਚਾਹੀਦੀ ਜਾਂ ਉਹਦਾ ਵੀ ਫਲਾਣਾ ਮੈਨੂੰ ਮਿਲ ਜਾਏ ਜਾਂ ਮੈਂ ਇਹ ਕੰਮ ਐਵੇਂ ਕਰ ਲਾਂ। ਹਮੇਸ਼ਾ ਸਬਰ ਸੰਤੋਖ ਦਾ ਆਪਣੇ ਅੰਦਰ ਦਾਤ ਭਰੋ, ਫਿਰ ਦੇਖਿਓ ਹਰ ਕੰਮ ਕਿੰਨੇ ਸਕੂਨ ਨਾਲ ਹੁੰਦਾ। ਕਦੇ ਵੀ ਕਿਸੇ ਦੇ ਭਰੋਸੇ ਸਿਰ ਨਾ ਬੈਠੋ ਵੀ ਉਹ ਫਲਾਣਾ ਹੋਵੇਗਾ ਤਾਂ ਹੀ ਮੇਰਾ ਕੰਮ ਹੋਏਗਾ, ਜੇ ਫਲਾਣਾ ਨਾ ਹੁੰਦਾ ਤੇ ਮੇਰਾ ਕੰਮ ਨਹੀਂ ਸੀ ਹੋਣਾ, ਮੈਂ ਆਹ ਕੰਮ ਕਿਵੇਂ ਕਰਦਾ। ਜੋ ਮਨੁੱਖ ਐਵੇਂ ਕਰਦਾ ਹੈ ਨਾ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਕਹਿੰਦੇ ਆ ਭਾਵੇਂ ਜਦੋਂ ਤੁਸੀਂ ਕਿਸੇ ਕੰਮ ਨੂੰ ਕਰਨ ਦੀ ਸ਼ੁਰੂਆਤ ਤਾਂ ਕਰੋ, ਭਾਵੇਂ ਤੁਸੀਂ ਉਹ 'ਚ ਅਸਫਲ ਹੀ ਹੁੰਦੇ ਹੋ ਨਾ, ਡਿੱਗਦੇ ਹੋ, ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਹੀ ਮਿਲਦਾ। ਇੱਕ ਕੰਮ ਨੂੰ 10 ਵਾਰ ਕਰਦੇ ਹੋ, 10 ਵਾਰ ਹੀ ਨਾ ਕਾਮਯਾਬ ਹੁੰਦੇ ਹੋ ਨਾ, ਤਾਂ 10 ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਤੇ ਉਸ 10 ਚੀਜ਼ਾਂ ਸਿੱਖਣ ਤੋਂ ਬਾਅਦ ਮਨੁੱਖ ਕਦੇ ਨਾਕਾਮਯਾਬ ਨਹੀਂ ਹੁੰਦਾ। ਇਸ ਕਰਕੇ ਉੱਦਮ ਕਰਨਾ ਆਰੰਭ ਕਰੋ। ਜੋ ਮਨੁੱਖ ਉੱਦਮ ਦਾ ਪੱਲਾ ਫੜਦੇ ਆ, ਆਲਸ ਦੀ ਚਾਦਰ ਨੂੰ ਵਗਾ ਕੇ ਮਾਰਦੇ ਆ, ਲਾਲਚ ਦੀ ਪੱਟੀ ਜੋ ਅੱਖਾਂ ਤੇ ਬੰਨ੍ਹੀ ਹੈ ਇਹਨੂੰ ਵਗਾ ਕੇ ਮਾਰਦੇ ਆ, ਦੂਜਿਆਂ ਦੇ ਭਰੋਸੇ, ਦੂਜਿਆਂ ਦੇ ਬਣੇ ਸਹਾਰੇ ਵਿਸਾਖੀਆਂ ਨੂੰ ਦੂਰ ਵਗਾ ਦਿੰਦੇ ਆ, ਉਹ ਮਨੁੱਖ ਜ਼ਿੰਦਗੀ ਦੇ ਹਰ ਖੇਤਰ ਵਿੱਚ ਕਾਮਯਾਬ ਹੁੰਦੇ ਨੇ। ਆਪਣੇ ਬੱਚੇ ਨੂੰ ਇਹ 3 ਅਨਮੋਲ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੀ ਝੋਲੀ ਪਾਈਏ, ਉਹਨਾਂ ਨੂੰ ਸਿਖਾਈਏ ਵੀ ਆਲਸ ਨੂੰ ਗਲਵੱਕੜੀ ਨਹੀਂ ਪਾਉਣੀ, ਉੱਦਮ ਨੂੰ ਜੱਫੇ ਪਾਉਣੇ ਨੇ, ਲਾਲਚ ਦੀ ਪੱਟੀ ਅੱਖਾਂ ਤੇ ਨਹੀਂ ਬੰਨ੍ਹਣੀ, ਅੱਖਾਂ ਗਿਆਨ ਦੇ ਨਾਲ ਖੋਲ੍ਹਣੀਆਂ ਨੇ, ਕਿਸੇ ਦੇ ਆਪਾਂ ਸਹਾਰੇ ਦੀ ਵਿਸਾਖੀ ਨਹੀਂ ਬੰਨ੍ਹਣੀ, ਆਪਣੇ ਜਿਹੜੇ ਹੱਥ ਨੇ ਉਹ ਵਾਹਿਗੁਰੂ ਅੱਗੇ ਅਰਦਾਸ ਲਈ ਜਿਹੜੇ ਹੋਣ ਤੇ ਉਹਨਾਂ ਨਾਲ ਕਿਰਤ ਹੋਵੇ, ਫਿਰ ਦੇਖਿਓ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ। ਇਹ 3 ਗੱਲਾਂ ਲੱਗਦੀਆਂ ਬੜੀਆਂ ਛੋਟੀਆਂ ਨੇ, ਪਰ ਜਿਸ ਦਿਨ ਤੁਸੀਂ ਇਹਨਾਂ ਨੂੰ ਜ਼ਿੰਦਗੀ ਵਿੱਚ ਅਪਣਾ ਲਿਆ ਨਾ, ਇਹ 3 ਗੱਲਾਂ ਹੀ ਨਾ ਤੁਹਾਨੂੰ ਆਹ ਫਰਸ਼ ਆ ਨਾ ਇਹ ਤੋਂ ਚੁੱਕ ਕੇ ਉਹ ਅਰਸ਼ਾਂ ਦੇ ਮਾਲਕ ਬਣਾ ਦੇਗੀ। ਤੇ ਵਾਹਿਗੁਰੂ ਦਾ ਨਾਮ ਲਿਆ ਕਰੋ, ਵਾਹਿਗੁਰੂ ਸਭ ਦੇਣਹਾਰ ਹੈ।